ਆਂਦ। ਸੀਲ ਸੰਜਮ ਸੁਤ ਪੰਨੀ, ਖਾਣਾ ਖਾਜ ਆਹਾਜ। ਦੇਖੋ ਸੰਗਤ ਜੀ, ਘਰ ਵਾਲਾ ਕਹਿੰਦਾ ਸੀ ਮੈਂ ਚੱਲਿਆ ਕਿਸੇ ਦਾ ਹੱਕ ਮਾਰ ਕੇ ਲਿਆਵਾਂ, ਤੇ ਘਰ ਵਾਲੀ ਕਹਿੰਦੀ ਸੀ ਸ਼ਾਬਾਸ਼, ਜਾ ਮਾਰ ਕੇ ਲਿਆ, ਸਾਡੇ ਬੱਚੇ ਵੀ ਖਾਣਗੇ ਤੇ ਮੈਂ ਵੀ ਖਾਵਾਂਗੀ। ਘਰ ਵਾਲੀਆਂ ਦੇ ਵਿੱਚੋਂ ਸ਼ਰਮ ਤੇ ਹਯਾ ਖਤਮ ਹੋ ਚੁੱਕੀ ਸੀ। ਘਰ ਵਾਲੀ ਦਾ ਫਰਜ਼ ਸੀ ਕਿ ਘਰ ਵਾਲਾ ਮਾੜਾ ਕਰਮ ਕਰੇ ਤੇ ਮੈਂ ਉਹਨੂੰ ਮਾੜੇ ਕਰਮ ਤੋਂ ਰੋਕਾਂ। ਅਸਲੀ ਔਰਤ ਉਹ ਹੈ ਜਿਹੜੀ ਘਰ ਵਾਲੇ ਨੂੰ ਆਖੇ ਮੈਂ ਇੱਕ ਕੱਪੜੇ 'ਚ ਸਾਰਾ ਸਾਲ ਟਪਾ ਦਿਆਂਗੀ, ਪਰ ਮੇਰੇ ਘਰ ਦੇ ਵਿੱਚ ਬੇਈਮਾਨੀ ਦੀ ਕਮਾਈ ਨਾ ਲੈ ਕੇ ਆ।
ਬੋਲੇ ਸੋ ਨਿਹਾਲ।
ਮੈਂ ਲੂਣ ਦੇ ਨਾਲ ਖਾ ਲਵਾਂਗੀ, ਮੈਂ ਮਾੜਾ ਛਕ ਲਵਾਂਗੀ, ਮੈਂ ਮਾੜਾ ਪਾ ਲਾਂਗੀ, ਬੱਚਿਆਂ ਨੂੰ ਆਮ ਸਕੂਲਾਂ 'ਚ ਪੜ੍ਹਾ ਲਵਾਂਗੀ, ਪਰ ਮੇਰੇ ਘਰ ਦੇ ਵਿੱਚ ਬੇਈਮਾਨੀ ਦੀ ਕਮਾਈ ਨਾ ਵਾ। ਇਹ ਹੈ ਔਰਤ ਦਾ ਸਭ ਤੋਂ ਵੱਡਾ ਗੁਣ। ਸੰਗਤ ਜੀ, ਜਦੋਂ ਬੇਈਮਾਨੀ ਦੀ ਕਮਾਈ ਘਰ ਚ ਆਉਂਦੀ ਹੈ ਨਾ, ਫਿਰ ਘਰ ਦਾ ਕੀ ਬਣਦਾ, ਬੇਸ਼ੱਕ ਇਸ ਜਨਮ 'ਚ ਨਾ ਬਣੇ, ਅਗਲੇ ਜਨਮ 'ਚ ਬਣ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਸੀਲ ਸੰਜਮ ਸੁਤ ਭੰਨੀ, ਸ਼ਰਮ ਤੇ ਹਯਾ ਔਰਤਾਂ ਦੀ ਬਿਲਕੁਲ ਮਰ ਚੁੱਕੀ ਸੀ। ਏਦਾਂ ਦਾ ਸਿਸਟਮ ਸੀ। ਤੇ ਗੁਰੂ ਬਾਣੀ ਦਾ ਇੱਕ ਸ਼ਬਦ ਹੈ, ਕਹਿੰਦੇ ਬੰਦਾ ਕੀ ਕਰਦਾ ਸੀ, ਬਾਹੂ ਪਰਪੰਚ ਕਰ ਪਰ ਧਨ ਲਿਆਵੈ। ਪਰਪੰਚ ਹੁੰਦਾ ਉਦਮ। ਉਦਮ ਕਰਨਾ ਸਿੱਖ ਦਾ ਫਰਜ਼ ਹੈ, ਪਰ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿ ਜਿਹੜਾ ਉਦਮ ਮੈਂ ਕਰ ਰਿਹਾ, ਉਦਮ ਸਹੀ ਹੈ ਜਾਂ ਗਲਤ ਹੈ। ਕਿਤੇ ਮੈਂ ਗਲਤ ਦਿਸ਼ਾ ਵੱਲ ਉਦਮ ਤੇ ਨਹੀਂ ਕਰ ਰਿਹਾ। ਕਹਿੰਦੇ ਬੜੇ ਉਦਮ ਕਰਕੇ ਪਰਾਇਆ ਧਨ ਲੁੱਟ ਕੇ ਤੇ ਆਪਣੇ ਘਰ ਲੈ ਕੇ ਆਇਆ, ਤੇ ਆ ਕੇ ਕਿੰਨਾਂ ਨੂੰ ਖਵਾ ਰਿਹਾ? ਆਪਣੀ ਧੀਆਂ ਤੇ ਆਪਣੇ ਪੁੱਤਾਂ ਨੂੰ। ਬਹੁ ਪ੍ਰਪੰਚ ਕਰ ਪਰ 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 ਭਾਵ ਭਾਵ ਪਰਾਇਆ, ਪਰ ਧਨ ਲਿਆਵੈ, ਧਨ ਤੋਂ ਪੈਸਾ ਲਿਆਵੈ, ਸੁੱਤ ਘਰ ਵਾਲੀ, ਮਾਫ ਕਰਨਾ, ਸੁੱਤ ਬੱਚੇ, ਦਾਰਾ ਘਰ ਵਾਲੀ, ਪੈ ਆਨ ਲੁਟਾਵੈ, ਆਪਣੀ ਘਰ ਵਾਲੀ ਤੇ ਆਪਣੇ ਬੱਚਿਆਂ ਤੇ ਆ ਕੇ ਲੁਟਾਉਂਦਾ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਹਾਰਾਜ ਜੀ ਕਹਿੰਦੇ ਮਨਾ ਐਵੇਂ ਭੁੱਲ ਕੇ ਕਪਟ ਨਾ ਕਰ, ਯਾਦ ਰੱਖੀ ਅੰਤ ਨਬੇਰਾ ਤੇਰੇ ਹੀ ਪੈ ਲੀਜੈ। ਆਖੋ ਸਤਿਨਾਮ ਸ਼੍ਰੀ। ਕਹਿੰਦੇ ਤੇਰੇ ਬੀਜਿਆਂ ਦਾ ਫਲ ਤੇਰੀ ਝੋਲੀ 'ਚ ਪੈਣਾ, ਦੂਜਿਆਂ ਦੀ ਨਹੀਂ ਪੈਣਾ। ਔਰਤਾਂ ਦੇ ਹਾਲਾਤ ਇਹ ਸਨ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਧਰਤੀ ਦੇ ਇਹ ਹਾਲਾਤ ਬਣ ਗਏ ਜੀ। ਜਦੋਂ ਇਦਾਂ